ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਫਿਰ ਵੀਡੀਓ ਦਿਖਾਉਣੇ ਆ ਸਰਪੰਚ ਵੀਰ ਸਿੰਘ ਡੇਅਰੀ ਫਾਰਮ ਬਾਜਾਖਾਨਾ ਦੇ ਵਿੱਚੋਂ। ਬਾਜਾਖਾਨਾ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ, ਹਾਈਵੇ ਦੇ ਉੱਤੇ ਆਉਂਦਾ ਦੋਸਤੋ, ਜਦੋਂ ਆਪਾਂ ਕੋਟਕਪੂਰੇ ਤੋਂ ਬਠਿੰਡੇ ਨੂੰ ਲੰਘਦੇ ਹਾਂ। ਬਹੁਤ ਸਾਰੀਆਂ ਮੱਝਾਂ ਇਹਨਾਂ ਕੋਲ ਵਿਕਰੀ ਵਾਲੀਆਂ ਰੂਟੀਨ 'ਚ ਆਉਂਦੀਆਂ ਰਹਿੰਦੀਆਂ। ਹਰ ਟਾਈਮ ਜਦੋਂ ਵੀ ਵਿਜ਼ਿਟ ਕਰੋਗੇ, ਚਾਰ ਤੋਂ ਪੰਜ ਮੱਝਾਂ ਇੱਥੇ ਤੁਹਾਨੂੰ ਖੜੀਆਂ ਮਿਲਣਗੀਆਂ। ਅੱਜ ਫੇਰ ਦੋਸਤੋ ਨਗ ਜਿਹੜੇ ਪੰਜ ਬਾਹਰ ਬੱਧੇ ਵੇ ਆ ਤੇ ਇਹਨਾਂ ਤੋਂ ਬਿਨਾ ਇੱਕ ਮੱਝ ਜਿਹੜੀ ਉਹ ਅੰਦਰ ਵੀ ਖੜੀ ਹੈ, ਜਿਹੜੀ ਤੋਕੜ ਗੱਭਣ ਹੈ। ਸੋ ਟੋਟਲ ਛੇ ਨਗ ਦਿਖਾਊਂਗਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਜੱਚ ਜੂਗਾ ਉਹਦੀ ਤਸੱਲੀ ਤੁਸੀਂ ਕਰੋਗੇ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਸੂਏ ਸਵਾਏ ਪਸ਼ੂ ਬਹੁਤੇ ਹੁੰਦੇ ਆ ਤੇ ਦੁੱਧ ਤੁਸੀਂ ਦੋ ਟਾਈਮ ਚੋ ਸਕਦੇ ਹੁੰਦੇ ਹੋ, ਤੁਹਾਡਾ ਕੰਮ ਹੈ ਆ ਕੇ ਤਸੱਲੀ ਕਰਨਾ। ਸੋ ਆਓ ਸ਼ੁਰੂਆਤ ਕਰਦੇ ਹਾਂ। ਪਹਿਲੇ ਨੰਬਰ ਤੇ ਇੱਕ ਬਹੁਤ ਸੋਹਣੀ ਝੋਟੀ ਖੜੀ ਹੈ, ਇਹਦੇ ਤੋਂ ਉਦੋਂ ਬਾਅਦ ਚ ਇੱਕ ਇੱਕ ਕਰਕੇ ਤੁਹਾਨੂੰ ਦੂਜੇ ਨਗ ਦਿਖਾਊਂਗਾ। ਧਰਮਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਧਰਮਵੀਰ, ਅੱਜ ਆਪਾਂ ਛੇ ਮੱਝਾਂ ਦਿਖਾਵਾਂਗੇ ਟੋਟਲ, ਹਨਾ?
ਹਾਂਜੀ ਬਾਈ।
ਜਿਹੜੀਆਂ ਬਾਹਰ ਪੰਜੇ ਐ, ਪੰਜੇ ਸੂਈਆਂ ਸਵਾਈਆਂ?
ਇਹ ਸਾਰੀਆਂ ਸੂਈਆਂ ਵੀ ਬਾਈ, ਇੱਕ ਤੋਕੜ।
ਠੀਕ ਹੈ। ਜਿਹੜਾ ਦੁੱਧ ਦੱਸਾਂਗੇ, ਕੋਈ ਵੀ ਵੀਰ ਜਿਹੜਾ ਖਰੀਦਣਾ ਚਾਹਵੇ ਚੋ ਸਕਦਾ ਦੋ ਟਾਈਮ?
ਹਾਂ ਬਾਈ, ਉਹ ਤਾਂ ਹੱਕ ਆ, ਅਗਲੇ ਦੇ ਪੈਸੇ ਲਾਉਣੇ ਆ, ਪਰ ਆਪਾਂ ਜਿੰਨਾ ਦੱਸਾਂਗੇ ਓਨਾ ਨਿਬੜੂਗਾ, ਹੋਰ ਕਰਵਾ ਦੂ।
ਠੀਕ ਹੈ। ਪਹਿਲੇ ਨੰਬਰ ਤੇ ਝੋਟੀ ਖੜੀ ਹੈ ਬਾਈ, ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਬਾਈ, ਛੇ ਦੰਦ ਦਾ, ਸੂਈ ਨੂੰ ਅੱਜ ਚੌਥਾ ਦਿਨ ਆ ਬਾਈ ਉਹਨੂੰ, ਬਾਰਾਂ ਕਿਲੋ ਬੌਲੀ ਥੱਲੇ ਆ।
ਠੀਕ ਹੈ। ਹੁਣ ਦੁੱਧ ਕਿੰਨਾ? ਠੀਕ ਹੈ। ਅੱਛਾ, ਇਹ ਹੁਣ ਸਾਰਿਆਂ ਦੇ ਥਣ ਜਿਹੜੇ ਉਹ ਪਸਮਾਜ ਚ ਦਿਸਦੇ ਆ।
ਹਾਂਜੀ ਬਾਈ, ਇੱਕ ਚਵਾਈ ਦਾ ਟਾਈਮ ਹੈ, ਬੱਚੇ ਮੂਹਰੇ ਕੀਤੇ ਹੋਏ, ਬੱਚੇ ਮੂਹਰੇ ਮਰੀ ਜਾਂਦੇ, ਪਸਮੀਆਂ ਖੜੀਆਂ ਉਹਦੇ ਕਰਕੇ।
ਠੀਕ ਹੈ। ਠੀਕ ਹੈ। ਕੀ
ਉਹਦਾ ਬਾਈ ਜਿਹੜੀ ਚੀਜ਼ ਸਾਹਮਣੇ ਆ ਜਾਣੀ ਹੈ, ਕਿਹੜਾ ਗੱਭਣਾ ਹਨਾ ਜੀ, ਜਿਹਨੇ ਤਸੱਲੀ ਕਰਨੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰੇ ਆਪਦੀ ਬਾਈ।
ਠੀਕ ਹੈ। ਰੇਟ ਕੀ ਰਹੂਗਾ ਪਹਿਲੇ ਨੰਬਰ ਵਾਲੀ ਝੋਟੀ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲੇ ਬਾਈ, ਇੱਕ ਲੱਖ ਬੱਤੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਹੂੰ ਇੱਕ ਬੱਤੀ ਦੀ।
ਹਾਂਜੀ ਬਾਈ।
ਠੀਕ ਹੈ, ਖੋਲੀ ਬਾਈ। ਸੋ ਦੋਸਤੋ, ਇੱਕ ਲੱਖ ਤੇ ਬੱਤੀ ਹਜ਼ਾਰ ਦੀ ਇਹ ਝੋਟੀ ਮਿਲੂਗੀ। ਜਿਹੜਾ ਵੀਰ ਪਸੰਦ ਕਰੇ ਉਹ ਆ ਕੇ ਤਸੱਲੀ ਕਰ ਸਕਦਾ ਹੈ। ਸੂਆ ਦੂਜਾ, ਛੇ ਦੰਦ ਹੈ, ਢਾਂਚਾ ਸੋਹਣਾ ਤੇ ਥਣ ਹਵਾਨਾ ਵੀ ਤੁਹਾਨੂੰ ਚੰਗਾ ਲੱਗੂਗਾ। ਤਿਆਰੀ ਤੁਸੀਂ ਇਹਦੀ ਦੇਖ ਲਓ। ਹੁਣ ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ, ਟਾਈਮ ਲਗਭਗ ਸਾਢੇ ਪੰਜ ਤੋਂ ਪੌਣੇ ਛੇ ਦੇ ਆਸ-ਪਾਸ ਦਾ ਹੋਊਗਾ। ਚਵਾਈ ਦਾ ਟਾਈਮ ਲਗਭਗ ਹੋਇਆ ਖੜਾ ਹੈ, ਉਹਦੇ ਹਿਸਾਬ ਤੇ ਤੁਸੀਂ ਹਵਾਨਿਆਂ ਦੀ ਜੱਜਮੈਂਟ ਕਰਿਓ। ਬਾਕੀ ਦੁੱਧ ਜਿਹੜਾ ਬਾਈ ਕਹਿੰਦਾ ਦੱਸਿਆ, ਉਹ ਜਿਹੜਾ ਵੀਰ ਚੋਣ ਆਊਗਾ ਇੰਨਾ ਉਹਨੂੰ ਹੁਣ ਤਿਆਰ ਮਿਲੂਗਾ। ਚੰਗੇ ਢਾਂਚੇ ਦੀ ਹੈ, ਪਿੱਠ ਪੁੜੇ ਦੀ ਉੱਤੋਂ ਕਾਫੀ ਖੁੱਲੀ ਡੁੱਲੀ ਝੋਟੀ ਹੈ ਦੋਸਤੋ। ਹਜੇ ਛੇ ਦੰਦ ਹੈ, ਬੱਚਾ ਇਹਦੇ ਨਾਲ ਕੱਟਾ ਤੇ ਹਵਾਨੇ ਦੀ ਬਣਤਰ ਜਿਹੜੀ ਉਹ ਬਹੁਤ ਸੋਹਣੀ ਦੋਸਤੋ, ਬਿਲਕੁਲ ਗਾਵਾਂ ਵਾਂਗੂ ਹਵਾਨਾ ਚੌਰਸ ਥੱਲੇ ਤੱਕ ਆਉਂਦਾ। ਇੱਕ ਲੱਖ ਤੇ ਬੱਤੀ ਹਜ਼ਾਰ ਡਿਮਾਂਡ ਹੈ, ਥੋੜਾ ਬਹੁਤ ਮੌਕੇ ਤੇ ਮਾਨਤਾਨ ਵੀ ਬਾਈ ਇਹਦੇ ਚੋਂ ਕਰ ਦੇਣਗੇ। ਬਾਈ ਇਹਦੀ ਪੂਛ ਫੜੀ ਮਾੜੀ। ਸੋ ਥਣ ਹਵਾਨਾ ਦੇਖੋ ਝੋਟੀ ਦਾ, ਪਤਲੀ ਪੂਛ ਆ, ਬਿਲਕੁਲ ਚੰਗਾ ਦੁੱਧ ਦੇਊਗੀ ਦੋਸਤੋ, ਸੋਹਣੀ ਬਣਤਰ ਵਾਲੀ ਝੋਟੀ। ਇਹ ਤੋਂ ਧਰਮਵੀਰ, ਜਿਹੜੀ ਦੋ ਨੰਬਰ ਤੇ ਝੋਟੀ ਬਾਈ?
ਇਹ ਬਾਈ ਪਹਿਲਾ ਸੂਆ ਝੋਟੀ ਸੂਈ ਹੈ, ਚਾਰ ਦਿਨਾਂ ਦੀ ਸੂਈ ਹੈ, ਚਾਰ ਹੀ ਦੰਦ ਆ ਮੂੰਹ ਤੋਂ, ਤੇ ਹੁਣ ਦਸ ਕਿਲੋ ਥੱਲੇ ਹਾਜ਼ਰ ਹੈ ਜੀ।
ਠੀਕ ਹੈ। ਠੀਕ ਹੈ। ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਮਗਰ ਕੱਟੀ ਹੈ ਇਹਦੇ, ਇਹਦਾ ਇੱਕ ਬਾਰਾਂ ਬਾਈ।
ਇੱਕ ਬਾਰਾਂ। ਖੋਲੀ ਬਾਈ। ਸੋ ਇੱਕ ਲੱਖ ਤੇ ਬਾਰਾਂ ਹਜ਼ਾਰ, ਚਾਰ ਦੰਦ ਝੋਟੀ ਦੋਸਤੋ, ਤੇ ਹਜੇ ਚੌਥਾ ਦਿਨ ਹੈ।
ਥੋੜੀ ਬਾਦੀ ਭਲਾ ਕਰੀ ਫਿਰਦੀ ਹੈ। ਥਾਂ ਤੁਹਾਨੂੰ ਬਹੁਤ ਚੰਗਾ।
ਹਵਾਨਾ ਦੇਖੋ, ਫਿਕਸ ਹਵਾਨਾ ਬਿਲਕੁਲ।
ਸੋ ਪਹਿਲਣ ਚਾਰ ਦੰਦ ਝੋਟੀ, ਇਹਦੇ ਨਾਲ ਬੱਚਾ ਕੱਟੀ ਹੈ। ਕੱਟੀ ਦੀ ਇਹ ਖਿੱਚ ਬਹੁਤ ਕਰਦੀ ਹੈ, ਵਾਪਸ ਜਦੋਂ ਮੁੜੂਗੀ ਉਦੋਂ ਭੱਜ ਕੇ ਆਊਗੀ। ਠੀਕ ਹੈ, ਥੋੜੀ ਜੀ ਇੱਕ ਸਾਈਡ ਦੇ ਉੱਤੇ ਭਲੂਣ ਦੋਸਤੋ ਮਾਮੂਲੀ ਦਿਸਦੀ ਹੈ। ਹਵਾਨਾ ਪੂਰਾ ਜੋਸ਼ ਵਾਲਾ ਹੀ ਹੈ। ਸੋ ਇਹਦੇ ਨਾਲ ਬੱਚਾ ਕੱਟੀ ਹੈ। ਹਵਾਨਾ ਤੁਸੀਂ ਦੇਖੋ ਝੋਟੀ ਦਾ। ਸੋ ਹਵਾਨਾ ਫੇਰ ਤੁਸੀਂ ਦੇਖ ਸਕਦੇ ਹੋ। ਇਹਦਾ ਬੱਚਾ ਵੀ ਬਾਹਰ ਮੰਗਾਵਾਂਗੇ ਤਾਂ ਕਿ ਤੁਹਾਨੂੰ ਇਹ ਝੋਟੀ ਚੰਗੀ ਤਰ੍ਹਾਂ ਦਿਖਾ ਸਕੀਏ। ਇੱਕ ਲੱਖ ਤੇ ਬਾਰਾਂ ਹਜ਼ਾਰ ਡਿਮਾਂਡ ਹੈ। ਇੱਥੋਂ ਤੁਸੀਂ ਇਹਦਾ ਹਵਾਨਾ ਦੇਖ ਲਓ, ਦਸ ਕਿਲੋ ਵਾਂਗੂ ਦਸ ਲੀਟਰ ਜਿਹੜਾ ਦੁੱਧ ਇਸ ਟਾਈਮ ਤੁਸੀਂ ਚੋ ਕੇ ਲੈ ਸਕਦੇ ਹੋ। ਦਿਨ ਚੌਥਾ ਹੀ ਹੈ। ਉਹ ਚੰਗੀ ਨਿਖਰੂਗੀ ਝੋਟੀ ਇਹ ਵੀ। ਹਵਾਨਾ ਇਹਦਾ ਫੇਰ ਤੁਸੀਂ ਦੇਖ ਸਕਦੇ ਹੋ, ਬਾਕੀ ਥਣਾਂ 'ਚ ਬਿੱਥੀ ਦੇਖਣ ਵਾਲੀ ਹੈ।
ਆ ਰਹਿਣ ਦੇ।
ਸੋ ਫੇਰ ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ।
ਪਿੱਠ ਪੁੜੇ ਤੋਂ ਬਾਈ ਊਂ ਵੀ ਥਣ ਲੇਵੇ ਤੋਂ ਬੜੀ ਇੱਕ ਨੰਬਰ ਝੋਟੀ ਹੈ।
ਸਹੀ ਹੈ, ਸੋਹਣੀ ਝੋਟੀ ਹੈ ਦੋਸਤੋ, ਥੱਲੋਂ ਵੀ ਥਣ ਹਵਾਨੇ ਦੀ।
ਹਜੇ ਪੰਦਰਾਂ ਦਿਨ ਦੁੱਧ ਵਧਣ ਤੀ ਹੈ ਬਾਈ, ਚਵਾਈਆਂ ਹੋਣਗੀਆਂ, ਥਣ ਹੋਰ ਚੰਗੇ ਤੋਂ ਚੰਗਾ ਬਣੀ ਜਾਊਗਾ, ਦੁੱਧ ਵਧੂਗੀ।
ਠੀਕ ਹੈ, ਸਹੀ। ਸੋ ਇਧਰੋਂ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਇਹ ਤੋਂ ਬਾਅਦ 'ਚ ਇੱਕ ਹੋਰ ਝੋਟੀ ਸੂਈ ਸਵਾਈ। ਤਰਨਵੀਰ, ਇਹ ਕਿੰਨਵਾਂ ਸੂਆ ਬਾਈ?
ਇਹ ਪਹਿਲਾ ਸੂਆ ਬਾਈ ਸੂਈ ਹੈ।
ਕਿ ਇਹਨੂੰ ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ?
ਇਹਨੂੰ ਹੋ ਗਏ ਪੰਜ ਛੇ ਦਿਨ, ਛੇ ਦਿਨ ਹੋ ਗਏ ਬਾਈ ਸੂਈ ਨੂੰ।
ਠੀਕ ਹੈ,
ਇਹ ਥੱਲੇ ਹੋਊਗਾ ਤਕਰੀਬਨ ਸਾਢੇ ਗਿਆਰਾਂ ਬਾਰਾਂ ਕਿਲੋ ਬਾਈ ਇਸ ਟਾਈਮ ਇਹ ਥੱਲੇ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ ਬਾਈ?
ਹਾਂਜੀ, ਇਹਦਾ ਵੀ ਇੱਕ ਬਾਰਾਂ ਬਾਈ।
ਇੱਕ ਬਾਰਾਂ ਹੀ ਇਹਦਾ।
ਹਾਂਜੀ,
ਠੀਕ ਹੈ, ਖੋਲ ਦੇ ਬਈ। ਸੋ ਇੱਕ ਲੱਖ ਤੇ ਬਾਰਾਂ ਹਜ਼ਾਰ ਹੀ ਇਹਦੀ ਡਿਮਾਂਡ ਹੈ।
ਮਗਰ ਕੱਟੀ ਇਹਦੇ ਵੀ।
ਠੀਕ ਹੈ, ਬੱਚਾ ਕੱਟੀ, ਜੈਡ ਬਲੈਕ ਝੋਟੀ, ਸੂਆ ਪਹਿਲਾ ਹੈ। ਗਿਆਰਾਂ ਸਾਢੇ ਗਿਆਰਾਂ ਕਿਲੋ ਵਾਂਗੂ ਦੁੱਧ ਇਹਨੇ ਥੱਲੇ ਇਸ ਟਾਈਮ ਹਾਜ਼ਰ ਹੈ। ਹਵਾਨਾ ਇਹ ਵੀ ਚੰਗਾ ਦਿਖਾਉਂਦੀ ਹੈ। ਸੋ ਸਿੰਗ ਦੀ ਸ਼ੇਪ ਦੇਖ ਸਕਦੇ ਹੋ, ਇਹ ਵੀ ਬਿਲਕੁਲ ਕੁੰਡੇ ਸਿੰਗਾਂ ਦੀ ਹੈ।
ਜੋੜ ਮਾਝੀ
ਪਹਿਲਣੀ ਝੋਟੀ ਹੈ ਦੋਸਤੋ, ਅਗਾੜੀ ਵੀ ਇਹਦੀ ਚੰਗੀ ਹੈ। ਬਾਕੀ ਹਵਾਨਾ ਪਿਛਾਂੋਂ ਵੀ ਤੁਸੀਂ ਦੇਖੋ। ਇੱਕ ਲੱਖ ਤੇ ਬਾਰਾਂ ਹਜ਼ਾਰ ਹੀ ਇਹਦੀ ਡਿਮਾਂਡ ਜਿਹੜੀ ਬਾਈ ਹੋਰਾਂ ਨੇ ਰੱਖੀ ਹੈ। ਮਾਨ ਤਾਨ ਮੌਕੇ ਤੇ ਹੋਣਾ ਹੀ ਹੁੰਦਾ ਜਿਹੜਾ ਸੌਦਾ ਤੁਸੀਂ ਕਰਦੇ ਹੋ। ਆ ਕੇ ਦੇਖ ਲਿਆ ਕਰੋ ਪਸ਼ੂ ਨੂੰ। ਹੋਏ ਤਿੰਨ ਨੰਬਰ ਤੇ ਝੋਟੀ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ। ਸੋ ਇਹ ਝੋਟੀ ਦਾ ਹਵਾਨਾ ਫੇਰ ਤੁਸੀਂ ਦੇਖ ਸਕਦੇ ਹੋ। ਇਦਾਂ ਦਾ ਰੁੱਖ ਦੋਸਤੋ ਪਿੱਛੋਂ ਹਵਾਨੇ ਦਾ ਦਿਸਦਾ ਹੈ। ਅਗਲੇ ਪਾਸਿਓਂ ਜੇ ਤੁਹਾਨੂੰ ਥਣ ਦਿਖਾਵਾਂ, ਹਵਾਨਾ ਦਿਖਾਵਾਂ ਤੇ ਇਸ ਤਰ੍ਹਾਂ ਦਾ।
ਚੋਣ ਚਾਣ ਬਹੁਤ ਚੰਗਾ ਬਾਈ।
ਸਿੰਗ ਕੁੰਡਿਆਂ 'ਚ ਬਿਲਕੁਲ ਸੋਹਣੇ ਢਾਂਚੇ ਦੀ ਹੈ। ਬਾਕੀ ਦੁੱਧ ਵਾਲੇ ਪੱਖ ਤੋਂ ਤੁਸੀਂ ਪਾਸ ਕਰ ਲਿਓ। ਇਹ ਤੋਂ ਅੱਗੇ ਇੱਕ ਮੱਝ ਹੋਰ ਸੂਈ ਸਵਾਈ ਹੈ। ਕਿੰਨਵਾਂ ਸੂਆ ਹੋਊਗੀ?
ਇਹ ਤੀਜਾ ਸੂਆ ਸੂਈ ਹੈ ਬਾਈ ਜੀ।
ਠੀਕ ਹੈ,
ਇਹਨੂੰ ਸਤਾਈ ਅਠਾਈ ਦਿਨ, ਮਹੀਨਾ ਮੰਨ ਲਓ, ਮਹੀਨਾ ਹੋ ਗਿਆ ਸੂਈ ਨੂੰ।
ਮਹੀਨੇ ਦੀ ਸੂਈ ਹੈ।
ਹਾਂ, ਦੁੱਧ ਸੀਗਾ ਇਸ ਟਾਈਮ ਉੱਥੇ ਵੱਧ ਸੀ ਮਾਲਕਾਂ ਦੇ ਘਰੇ, ਇਸ ਟਾਈਮ ਚੌਦਾਂ ਕਿਲੋ ਬਾਈ ਇੱਥੇ ਹਾਜ਼ਰ।
ਦੁੱਧ ਕਿੰਨਾ ਹੋਊਗਾ? ਚੌਦਾਂ ਕਿਲੋ ਦੁੱਧ ਹੈਗਾ।
ਹਾਂ, ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਈ ਕੋਈ ਵੀ।
ਠੀਕ ਹੈ, ਕੀ ਰੇਟ ਰਹੂਗਾ, ਕੀ ਭਾਅ ਇੱਕ ਇੱਕ ਪੰਦਰਾਂ।
ਇਹਦਾ ਬਾਈ ਇੱਕ ਪੰਦਰਾਂ ਪੰਦਰਾਂ ਜੀ।
ਖੋਲੀ ਬਾਈ। ਸੋ ਸੋ ਇੱਕ ਮਹੀਨੇ ਦੀ ਲਗਭਗ ਸੂਈ, ਵੱਡੇ ਕੱਦ ਕਾਠ ਦੀ ਤੇ ਸਿੰਗ ਕੁੰਡਿਆਂ ਦੀ ਮੱਝ ਹੈ। ਦੁੱਧ ਜਿਹੜਾ ਹਾਜ਼ਰ ਹੈ ਉਹ ਬਾਈ ਨੇ ਤੁਹਾਨੂੰ ਦੱਸਤਾ, ਜਿਹੜਾ ਤੁਸੀਂ ਚੋ ਕੇ ਲੈ ਸਕਦੇ ਹੋ। ਵੱਡੇ ਕੱਦ ਕਾਠ ਦੀ ਤੇ ਫੁੱਲ ਲੰਬਾਈ ਵਾਲੀ ਇਹ ਮੱਝ, ਇਹਦੇ ਨਾਲ ਬੱਚਾ ਕੱਟਾ ਹੈ। ਹਵਾਨਾ ਇਹਦਾ ਤੁਸੀਂ ਦੇਖ ਸਕਦੇ ਹੋ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਇਹਦੀ ਡਿਮਾਂਡ ਹੈ। ਕੱਦ ਕਾਠ ਫੁੱਲ ਆ ਦੱਸੋ। ਬਾਕੀ ਥਣ ਜਿਹੜੇ ਉਹ ਤੁਸੀਂ ਹੁਣ ਲਗਭਗ ਪਾਸਵੇਂ ਹੀ ਦੇਖ ਲਓ। ਦੁੱਧ ਜਿਹੜਾ ਉਹ ਤੁਸੀਂ ਆ ਕੇ ਚੋ ਲਓਗੇ। ਸੋ ਫੇਰ ਇਹਦਾ ਤੁਸੀਂ ਹਵਾਨਾ ਇੱਥੋਂ ਦੇਖ ਸਕਦੇ ਹੋ।
ਬਾਕੀ ਨਸਲ ਜਾਤ ਬਹੁਤ ਆ ਮੈਂ ਦੀ ਬਾਈ।
ਸਹੀ ਹੈ। ਸੋ ਇਦਾਂ ਦਾ ਥਣ ਹਵਾਨਾ ਦੋਸਤੋ ਬੈਕ ਸਾਈਡ ਤੋਂ, ਅਗਾੜੀ ਜਿਹੜੀ ਆ ਉਹ ਅਗਲੇ ਪਾਸਿਓਂ ਵੀ ਤੁਸੀਂ ਇਦਾਂ ਦੇ ਥਣ ਦੇਖੋਗੇ। ਹਵਾਨੇ ਦੇ ਉੱਤੇ ਨਾੜਾਂ ਵੀ ਬਰੀਕ ਬਰੀਕ ਨਜ਼ਰ ਆਉਂਦੀਆਂ ਹੋਣਗੀਆਂ। ਸੋ ਇਹ ਤੋਂ ਬਿਨਾਂ ਇੱਕ ਮੱਝ ਲਾਸਟ ਤੇ ਦਿਖਾਉਣੇ ਆ, ਫਿਰ ਅੰਦਰ ਖੜੀ ਇੱਕ ਤੋਕੜ ਗੱਭਣ ਦਿਖਾਊਂਗਾ। ਤਰਨਵੀਰ ਬਾਈ, ਕਿੰਨਵਾਂ ਸੂਆ?
ਇਹ ਬਾਈ ਤੀਜਾ ਸੂਆ ਸੂਈ ਹੈ।
ਠੀਕ ਹੈ।
ਇਹ ਤਿੰਨ ਥਣ ਚੱਲਦੇ, ਤਿਲ ਹੈ ਬਾਈ।
ਤਿਲ ਆ, ਪਿਛਲਾ ਇੱਕ ਥਣ ਨਹੀਂ ਚੱਲਦਾ ਇਹਦਾ।
ਹਾਂ, ਪਿਛਲਾ ਨਹੀਂ ਚੱਲ, ਤਿਲ ਹੈ, ਮਗਰ ਕੱਟੀ ਹੈ, ਚੌਥਾ ਦਿਨ ਸੂਈ ਨੂੰ ਬਾਈ ਇਹਨੂੰ।
ਠੀਕ ਹੈ, ਠੀਕ ਹੈ।
ਇਸ ਟਾਈਮ ਦਸ ਤੋਂ ਬਾਹਰ ਇਹਦੇ ਬੋਲਾ ਬਾਈ।
ਕੀ ਰੇਟ ਰਹੂਗਾ ਇਹਦਾ?
ਇਹਦਾ ਬਿਆਸੀ ਹਜ਼ਾਰ ਰੁਪਏ ਬਾਈ ਲੈਣ ਦੇ।
ਖੋਲ ਦੇ ਬਾਈ। ਤਾਂ ਦੱਸੋ, ਵੱਡੇ ਕੱਦ ਕਾਠ ਦੀ ਮੱਝ ਹੈ, ਸਿੰਗ ਥੋੜਾ ਖੁੱਲਾ ਹੋ ਕੇ ਮੁੜਿਆ ਹੋਇਆ, ਬੱਚਾ ਕੱਟੀ।
ਪੂਰੀ ਟੈਰੀ ਘਾਟ ਆ ਬਾਈ, ਦੁੱਧ ਵਾਲੀ ਮੈਂ ਇੰਜ
ਸਹੀ ਹੈ। ਇੱਥੋਂ ਹੀ ਮੋੜ ਲਈ ਖੇਲ ਕੋਲੋਂ। ਫੁੱਲ ਉੱਚੇ ਲੰਬੇ ਕੱਦ ਕਾਠ ਦੀ ਹੈ ਦੋਸਤੋ। ਤੇ ਇਹਦੇ ਥਣ ਜਿਹੜੇ ਉਹ ਤਿੰਨ ਚੱਲਦੇ ਆ, ਪਿਛਲਾ ਕਬਹਿਣੀ ਵਾਲੇ ਪਾਸੇ ਦਾ ਥਣ ਇਹਦਾ ਡੈਡ ਹੈ, ਚੱਲਦਾ ਨਹੀਂਗਾ। ਸੋ ਤਿੰਨ ਥਣਾਂ ਚੋਂ ਹੀ ਦੁੱਧ ਜਿਹੜਾ ਉਹ ਤੁਹਾਨੂੰ ਦੱਸਿਆ, ਤਿੰਨਾਂ ਥਣਾਂ ਦੇ ਹਿਸਾਬ ਤੇ ਪਾਸ ਕਰ ਲਿਓ। ਢਾਂਚਾ ਤੁਸੀਂ ਇਹਦਾ ਫੇਰ ਦੇਖ ਸਕਦੇ ਹੋ। ਇਹਦੇ ਨਾਲ ਕੱਟੀ ਇਹਦੇ ਵਾਂਗੂ ਹੀ ਹੈ, ਖੁੱਲੇ ਡੁੱਲੇ ਜਿਹੇ ਸਟਰਕਚਰ ਦੀ ਕੱਟੀ ਹੈ। ਰੇਟ ਬਾਈ ਨੇ ਜੋ ਡਿਮਾਂਡ ਆ ਉਹ ਤੁਹਾਨੂੰ ਦੱਸਤੀ ਹੈ, ਬਾਕੀ ਮਾਨਤਨ ਹੋਊਗਾ ਵਿੱਚੋਂ। ਕੱਟੀ ਇਧਰ ਨੂੰ ਕਰੀ ਬਾਈ।
ਕੱਟੀ ਮਗਰ ਕੱਟੀਆਂ ਨੂੰ ਕਰੀ।
ਸੋ ਇਹ ਕੱਟੀ ਦੋਸਤੋ ਤੇ ਜੈਡ ਬਲੈਕ ਹੀ ਹੈ ਕੱਟੀ ਜਿਹੜੀ ਇਹਦੇ ਨਾਲ ਹੈ। ਸੋ ਇਹ ਤੋਂ ਬਿਨਾ ਅੰਦਰ ਇੱਕ ਤੋਕੜ ਗੱਭਣ ਮੱਝ ਹੈ ਜਿਹੜੀ ਤੁਹਾਨੂੰ ਦਿਖਾਊਂਗਾ। ਸੋ ਇਹ ਝੋਟੀ ਤੋਕੜ ਗੱਭਣ। ਤਰਨਵੀਰ ਬਾਈ, ਕਿੰਨੇ ਚਿਰ ਦੀ ਗੱਭਣ ਹੈ, ਕਿੰਨਵੇਂ ਸੂਏ ਵਾਸਤੇ ਗੱਭਣ?
ਇਹ ਦੂਜੇ ਸੂਏ ਵਾਸਤੇ ਗੱਭਣ ਆ ਬਾਈ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ ਇਹ, ਚਾਰਾਂ।
ਹੂੰ ਸਾਢੇ ਤਿੰਨਾਂ ਦੀ ਚੈੱਕ ਪਾਸ ਹੈ।
ਹਾਂਜੀ ਬਾਈ, ਇਹ ਇਹ ਅੱਜ ਆਈ ਆਪਾਂ ਨੂੰ ਅੱਠ ਕਿਲੋ ਦੁੱਧ ਆ ਬਾਈ।
ਠੀਕ ਹੈ। ਕਿੰਨਾ ਦੁੱਧ ਹੋਊਗਾ ਹੁਣ? ਅੱਠ ਕਿਲੋ ਦੁੱਧ ਆ, ਬੱਚੇ ਨਾਲ ਜਾਂ ਬੱਚਾ ਹੈ ਨਹੀਂਗਾ?
ਨਹੀਂ, ਬੱਚਾ ਹੈ ਨਹੀਂ, ਬੱਚੇ ਤੋਂ ਬਗੈਰ ਆ ਬਾਈ।
ਠੀਕ ਹੈ। ਕੀ ਰੇਟ 'ਚ ਦੇਵਾਂਗੇ ਆਪਾਂ ਇਹ?
ਅੱਸੀ ਹਜ਼ਾਰ ਬਾਈ।
ਅੱਸੀ ਹਜ਼ਾਰ ਦੀ।
ਹਾਂਜੀ।
ਠੀਕ ਹੈ। ਸੋ ਦੋਸਤੋ ਅੱਠ ਕਿਲੋ ਦੁੱਧ ਹੈ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ। ਮੇਰੇ ਹਿਸਾਬ 'ਚ ਵਿਸਾਖ ਜੇ ਦੇ ਪੱਖ ਵਾਲੇ ਪਾਸੇ ਨੂੰ ਚੱਲ ਪੈਣੀ ਹੈ, ਕਿਉਂਕਿ ਸਾਢੇ ਛੇ ਮਹੀਨੇ ਬਾਕੀ ਹੈ ਤੇ ਮਹੀਨਾ ਜਿਹੜਾ ਉਹ ਅੱਠਵਾਂ ਲੰਘਣ ਵਾਲਾ ਹੀ ਹੈ। ਸੋ ਬਾਕੀ ਤੁਸੀਂ ਹਿਸਾਬ ਲਾ ਲਓ ਵੀ ਕਦੋਂ ਸੂੰਦੀ ਹੈ। ਤੇ ਇਹ ਮੱਝਾਂ ਬਾਕੀ ਤੁਹਾਨੂੰ ਤਾਜ਼ੀਆਂ ਦਿਖਾਤੀਆਂ, ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲੀ ਜਾਂਦੇ ਦੋ, ਇਹਨਾਂ ਤੇ ਤੁਸੀਂ ਕਾਲ ਕਰੋ। ਆ ਕੇ ਪਸ਼ੂ ਦੇਖਣਾ, ਤਸੱਲੀ ਕਰਨਾ ਤੁਹਾਡਾ ਹੱਕ ਹੈ। ਧੰਨਵਾਦ ਵੀਡੀਓ ਦੇਖਣ ਲਈ।